ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰਨਾਜ ਕੀ ਕਰਨ ਦੇ ਐ? ਗੁਰਨਾਜ ਚੱਲਿਆ ਘੁੰਮੀਆਂ ਕਰਨ। ਕਿੱਥੇ ਘੁੰਮੀ ਕਰਨ ਚੱਲਿਆ? ਓਏ ਹੋਏ ਓਏ ਹੋਏ, ਚਲੋ ਉਹ ਤੰਦੂਰ ਪਖਾਂਦੇ ਆ। ਚਲੋ ਫਿਰ ਰੋਟੀਆਂ ਪਾਓ। ਆਪਣੀ ਤੇ ਖਿਆਲ ਰੱਖੀ। ਉਹ ਆ ਗਈ ਹੈ ਮਗਰ। ਮੰਮੀ ਇੱਥੇ ਬਹਿ ਕੇ ਪ੍ਰਸਾਦੇ ਛਕਣ ਦੇ ਤੰਦੂਰ ਦੇ ਉੱਤੇ ਗਰਮ ਗਰਮ। ਵੇਲੇ ਨੇ ਖਾ ਲਈਆਂ ਨੇ।
ਆਕੜੇ ਪਏ ਨੇ। ਆ ਲੈ, ਦਹੀਂ ਲੈ ਲੈ। ਖਾਣਾ?
ਡੈਡੀ ਵੀ ਤੁਰਿਆ ਆਉਂਦੇ ਹੌਲੀ ਹੌਲੀ। ਆ ਕਿਸੇ ਕਨਾ ਏ?
ਹਾਂ।
ਆ ਜਾਓ ਆ ਜਾਓ।
ਨਾਨ ਖਾਵਾਂਗੇ। ਨਾਨ ਨਹੀਂ ਹੈ, ਬਦਾਮ ਹੈ।
ਹਾਂ,
ਆ ਕੇ ਸੇਕੋ।
ਨਾਨ ਰੋਜ਼ ਰੋਜ਼ ਵਿਆਹ ਧਰਿਆ ਨਾ ਕਿੱਡੇ
ਮੈਨੂੰ ਤੇ ਕਹਿੰਦੇ ਆ ਮੂਲੀ ਵਾਲੇ ਪਰੌਂਠੇ ਬਣਾਵਾਂਗੇ।
ਕਿੱਡੇ
ਕਿੱਥੇ ਮੂਲੀ ਵਾਲਿਆ ਆਖਣੀ ਲਿਆ ਲਾਈਏ ਤੇ ਲਾਈਆਂ ਤੇ ਤੰਦੂਰ ਮੱਠਾ ਹੀ ਹੋ ਗਿਆ।
ਅੱਛਾ, ਤੇ ਖਾਣ ਦਾ ਵੇ।
ਨਾ ਨਾਣਾ ਦਾ ਬੜਾ ਸਵਾਦ ਲੈਂਦੇ ਹਨਾ।
ਹੁਣ
ਇਹਦਾ ਮੂੰਹ ਹੀ ਪੈ ਗਿਆ ਸਾਰਿਆਂ ਦਾ।
ਉਹ ਆ ਗਏ ਨੇ, ਹਲੇ ਵੀ ਉੱਥੇ ਬਹਿ ਜਾਂਦੇ।
ਸੱਚੀ ਕਾ ਸੱਚੇ ਦੀ।
ਕਰਨ ਝਾੜੂ ਲਾ ਰਹੇ ਗਲੀ ਦੇ ਵਿੱਚ। ਅੰਗਦ ਮੋਟਰਸਾਈਕਲ ਨੂੰ ਕੀ ਕਰਨ ਲੱਗਾ?
ਹਾਰਨ ਬਦਲਣ ਲੱਗਾ।
ਹਾਂ, ਇਹ ਰੋਜ਼ ਹਾਰਨ ਹੀ ਬਦਲਦਾ ਰਹਿੰਦਾ, ਕਦੀ ਕੋਈ ਲਾਉਂਦਾ ਕਦੀ ਕੋਈ। ਵਧੀਆ ਲੱਗਾ ਰਹਿੰਦੇ ਉਹੀ ਹੁਣ।
ਨਾ ਬਦਲਦੇ ਆ, ਮਜ਼ਾ ਜਿਹਾ ਨਹੀਂ ਆਉਂਦਾ, ਰਹਿਣ ਦਿੰਦੇ, ਨਾਲ ਦਾ ਹੀ ਰਹਿਣ ਦਿੰਦੇ ਆ।
ਕਿਉਂ ਤੇਰਾ ਤੇ ਇਹਦਾ ਕੀ ਕਰੇਗਾ ਫਿਰ?
ਰੱਖ ਦਿੰਦੇ ਆ,
ਚਲੋ ਜੀ, ਇਹ
ਰੱਖ ਦਿੰਦੇ ਆ, ਜਦੋਂ ਫਿਰ ਤੋਂ ਜੀ ਕੀਤਾ ਲਾਉਣ ਨੂੰ ਉਦੋਂ ਲਾ ਲਾਂਗੇ।
ਇਹ ਵੱਡੇ ਪਾਪਾ ਦਾ ਮੋਟਰਸਾਈਕਲ ਅੰਗਦ ਨੂੰ ਮਿਲ ਗਿਆ ਤੇ ਐਕਸਪੈਰੀਮੈਂਟ ਕਰਦਾ ਰਹਿੰਦਾ ਸਾਰਾ ਦਿਨ ਇੱਥੇ।
ਪਾਪਾ ਜੀ, ਮੈਂ ਸੋਚਣਾ ਇਹਨੂੰ ਨਾ ਸਮੋਕ ਕਰਾ ਦਈਏ ਲੈਮੀਨੇਸ਼ਨ।
ਸਮੋਕ ਕਰ ਤੰਦੂਰ ਕੋਲ, ਆਪੇ ਸਮੋਕ ਹੋ ਜਾਣਾ।
ਓਏ ਆਹ ਵਾਲਾ ਸਮੋਕ ਨਹੀਂ।
ਓਏ ਓਏ ਓਏ, ਕੀ ਖਾਂਦਿਆ ਕੀ ਖਾਂਦਿਆ ਕੀ ਖਾਂਦਿਆ ਓਏ? ਆਟਾ ਆਟਾ ਖਾਂਦਿਆ? ਨਾਜ ਨਾਜ ਕੀ ਖਾਂਦਿਆ? ਚੀਜੀ। ਓਏ ਓਏ, ਕਿਹੜੀ ਚੀਜੀ ਖਾਂਦਿਆ ਓਏ? ਚੀਜੀ ਖਾਂਦਿਆ? ਬਾਉ ਬਾਉ, ਕਿਹੜੀ ਚੀਜੀ ਖਾਂਦਿਆ?
ਕੀ ਖਾਣ ਡਿਆ?
ਬਾਉ।
ਸਭ ਕੁਝ ਹੋਣੀ ਹੈ।
ਹੋਰ ਸਭ ਕੋ ਬਾਉ ਹੀ ਹੈ। ਅੱਜ ਤੰਦੂਰ ਦੀਆਂ ਖਾਵਾਂਗੇ।
ਵਾ ਜਿੰਨਾ ਚਿਰ ਨੂੰ ਅਸੀਂ ਖਾਣੀਆਂ ਨੇ।
ਸਪਰਾਊਟ ਨਾ ਨਾ ਖਾਇਓ, ਅੱਜ ਲੇਟ ਖਾ ਲਿਓ ਸਪਰਾਊਟ।
ਹਾਂ, ਇਹ ਹੋ ਸਕਦਾ।
ਆਹ ਬਾਅਦ ਚ ਖਾ ਲਓ ਸਪਰੋਟ।
ਕਿੱਡੀਆਂ ਸੋਹਣੀਆਂ ਫੁੱਲਣ ਦੀਆਂ, ਓਏ ਹੋਏ ਹੋਏ, ਵੇਖ ਕੇ ਮੂੰਹ 'ਚ ਪਾਣੀ ਆਈ ਜਾਂਦੇ ਆ। ਪਰ ਹਜੇ ਫਰੂਟ ਖਾਦਾ, ਹਜੇ ਰੋਟੀਆਂ ਖਾਧੀਆਂ ਨਹੀਂ ਜਾਣੀਆਂ।
ਅਜੇ ਇਹਨਾਂ ਦੀਆਂ ਲੱਥਣੀਆਂ, ਫੇਰ ਆਪਣੀਆਂ ਲਾਵਾਂਗੇ।
ਕੋਈ ਨਹੀਂ, ਕੋਈ ਨੀ।
ਹਰ ਕੰਮ ਦੇ ਵੱਖਰੇ ਵੱਖਰੇ ਕਾਰੀਗਰ ਨੇ ਸਾਡੇ ਕੋਲ। ਤੰਦੂਰ ਦੇ ਕਾਰੀਗਰ ਆ ਚੁੱਕੇ ਨੇ। ਇੱਕ ਕਾਰੀਗਰ ਸਾਡਾ ਵਿਚਾਰਾ ਠੀਕ ਨਹੀਂ ਹੈਗਾ।
ਅੱਜ ਪੈਂਚਰ ਹੀ ਹੋ ਗਿਆ।
ਕੀ ਹੋ ਗਿਆ?
ਮੈਂ ਵੀ।
ਨਹੀਂ, ਵੱਡਾ ਕਾਰੀਗਰ ਬਿਮਾਰ ਨਹੀਂ ਹੋਇਆ ਆਪਣਾ।
ਵੱਡਾ ਬਿਮਾਰ ਹੋ ਗਿਆ, ਦੂਜਾ ਵੀ ਅੱਧ ਵਰੀਤਾ ਬਿਮਾਰ ਹੈ।
ਆਹੋ।
ਕਿਹੜਾ?
ਮੈਂ।
ਮੇਰੀ ਫੋਟੋ ਤਾਂ ਸਵੇਰ ਦੀ ਨਿਕਲਦੀਆਂ ਆਈਆਂ ਨੇ।
ਗੁਰਨਾਜ ਹੁੰਟੇ ਲੈਣ ਦਿਆ ਟਰੈਕਟਰ ਤੇ, ਟਰੈਕਟਰ ਤੇ ਹੁੰਟੇ ਲੈਣ ਦਿਆ ਗੁਰਨਾਜ।
ਸੋ ਗੱਲਬਾਤ
ਲਓ ਜੀ, ਨਵਾਂ ਸੰਦ ਲਵਾ ਕੇ ਲਿਆਂਦਾ। ਵਾਹ ਜੀ ਵਾਹ,
ਵਲੌਗਰਸ ਆਏ ਹੋਏ ਨੇ।
ਵਧੀਆ ਕੰਮ ਜੁਗਾੜ ਹੈ ਨਾ। ਪਿੰਨ ਕੱਢ ਕੇ ਤੂੰ ਤਾਂ ਨੂੰ ਸੁੱਟ ਲਿਆ ਨਾ। ਚਲੋ ਜੀ,
ਉਹ ਹੁੰਦਾ ਆ।
ਹਾਂ ਵਧੀਆ ਜੁਗਾੜ ਆ।
ਹਾਂ। ਵਧੀਆ ਕਰਮ ਫੜੀ ਨਾ।
ਨਾਲ ਦੀ ਨਾਲ ਪੱਧਰਾ ਕਰੀ ਜਾਂਦੀਆਂ ਲੀਆਂ ਹਨਾ।
ਅੰਕਲ ਮੜੇ ਕਰਮ ਨੂੰ ਦਿਓ।
ਹਾਂ
ਅੰਕਲ ਮੜੇ ਕਰਮ ਨੂੰ ਦਿਓ ਪਿੱਛੋਂ ਬਸ।
ਕੀ
ਫੋਟੋ ਲਿਓ ਉਹਦੀ।
ਉਹ ਨਹੀਂ ਆਉਂਦੀ। ਗੁਰਨਾਜ ਟੀ ਚ ਆਉਂਦਿਆ, ਟਰੈਕਟਰ ਚ ਆਉਂਦਿਆ ਸੀ ਓਏ। ਹੈਂ,
ਕਿਹਨੂੰ ਵੇਖਣ ਦੀ?
ਚਲਾਇਓ ਚਲਾਇਓ, T T T T.
ਆਈ ਤੇਰੀ ਬਿੱਲੀ ਸਮਾਈਲ।
ਇੱਥੇ ਦਾ ਵਾਵਾ ਖਾਲੀ।
ਲੈ ਕਰਮ ਫੜੀ। ਯਾਰ, ਇਹੋ ਜਿਹੀਆਂ ਕਿੱਦਾਂ ਨਾ ਕਰਿਆ ਕਰ, ਮੈਂ ਆਪ ਕਰ ਲਾਂਗੀ।
ਮਜ਼ਾ ਆਂਦਾ ਹੈ ਮੈਨੂੰ।
ਹੈਲੋ ਕਰ, ਹੈਲੋ।
ਹੈਲੋ।
ਸਾਰੇ ਵਾਲ ਖਰਾਬ ਕਰ।
ਅੱਜ ਛੁੱਟੀ ਹੈ ਸਾਰਿਆਂ ਦੀ, ਸਾਰੇ ਘਰ ਹੀ ਨਜ਼ਾਰੇ ਲੈਣ ਦੇ ਨੇ।
ਛੁੱਟੀ ਮਾਰੀ ਹੈ ਕਰਮ ਨੇ। ਪ੍ਰੀ ਬੋਰਡ ਹੈ ਕੱਲ।
ਹਾਂ
ਮਾਰੀ ਹੋਈ ਹੈ ਇੱਕ ਕਲਾਸ। ਹਾਂ ਫਿਰ।
ਚੱਲ ਮਾਰੀ ਚੱਲ, ਛੁੱਟੀ ਤੇ ਹੈ ਨਾ, ਮੌਜਾਂ ਤੇ ਕਰਨੀਆਂ ਕਿ ਨਹੀਂ, ਦੱਸ ਇਹ ਗੱਲ।
ਹਾਂ ਹਾਂ।
ਨਾ ਇਹ ਗਟਰ ਸਾਡਾ ਭਰ ਗਿਆ, ਆਹ ਸੇਮ ਆ ਗਈ ਉੱਤੇ। ਪਾਣੀ ਸਾਡਾ ਜ਼ਿਆਦਾ ਹੁੰਦਾ ਤੇ ਗਟਰ ਫੁੱਲ ਹੋ ਗਿਆ। ਹੁਣ ਬਹਿ ਕੇ ਮਸਲੇ ਤੇ ਵਿਚਾਰ ਕਰ ਰਹੇ ਹਾਂ ਵੀ ਕੀ ਕੀਤਾ ਜਾਵੇ। ਅੰਗਦ ਸਾਡਾ ਨਹਾਉਣ ਖਣੋ ਬੈਠਾ। ਅਸੀਂ ਪੈਪ ਬੰਦ ਕਰ ਦਿੱਤਾ ਪਾਣੀ ਵਾਲਾ, ਪਾਣੀ ਸਪਲਾਈ ਬੰਦ ਕਰ ਦਿੱਤੀ ਕਿਉਂਕਿ ਗਟਰ ਭਰ ਗਿਆ।
ਜੇ ਨਹਾਤਾ ਨਾ ਤੇ ਟਿਊਸ਼ਨ ਵੀ ਨਹੀਂ ਜਾਂਦਾ।
ਹਾਂ, ਸਗੋਂ ਬਹਾਨਾ ਲੱਭ ਗਿਆ। ਨਵਾਵਾਂਗੇ ਤੈਨੂੰ, ਉਹ ਪਲਾਟ 'ਚ ਜਿਹੜੀ ਟੂਟੀ ਲੱਗੀ ਹੈ ਨਾ, ਉੱਥੇ ਨਵਾ ਕੇ ਭੇਜਾਂਗੇ ਤੈਨੂੰ।
ਮੈਂ ਨਹੀਂ ਨਹਾਤਾ।
ਆਹ ਟੂਟੀ ਚੱਲ ਲਿਆ ਸਾਬਣ ਸੁਬਣ ਦੇ ਨਹਾ ਉੱਥੇ।
ਜਵਾਕ ਥੋੜੀ ਹੋਣਾ, ਜਵਾਕ ਥੋੜੀ ਹੋਣਾ। ਆ ਵੇਖ ਲੋ ਕੀ ਕਹਿੰਦੇ, ਕਹਿੰਦੇ ਉੱਥੇ ਨਾ
ਕਹਿੰਦਾ ਮੈਂ ਟਿਊਸ਼ਨ ਨਹੀਂ ਜਾਣਾ, ਨਾ ਨਾ ਨਹਾਤਾ ਗਿਆ ਤੇ। ਮੈਂ ਕਿਹਾ ਚੱਲ ਉੱਥੇ ਪਲਾਟ 'ਚ ਨਹਾ ਲਾ।
ਆਹ ਵੇ ਥੱਲੇ ਹੋ ਗਿਆ।
ਪਹਿਲੇ ਇਹਨਾਂ ਨੂੰ ਫੇਰ ਨਹਾਵਾਂਗਾ।
ਉਹ ਤੇ ਨਿਆਣੀ ਹੈ।
ਗੁਰਨਾਜ ਤੇ ਨਾਤਾ ਹੀ ਨਾਤਾ ਏ। ਨਾਲੇ ਸ਼ੇਰਾਂ ਨੂੰ ਨਹਾਉਣ ਦੀ ਲੋੜ ਨਹੀਂ ਹੁੰਦੀ।
ਗੱਲ ਸੁਣੋ, ਫਿਰ ਇਹ ਦੋਵੇਂ ਜਣੇ ਮਤਲਬ
ਅੱਛਾ, ਚਿੱਚੜ ਪੈਂਦੇ ਫਿਰ ਸ਼ੇਰਾਂ ਨੂੰ।
ਆਹੋ, ਚਿੱਚੜ ਪੈਂਦੇ ਨੇ।
ਉਥੋਂ ਕਾਰ ਲੈਣਗੇ।
ਚਿੱਚੜ ਖੋਤਿਆਂ ਨੂੰ ਵੀ ਪੈਂਦੇ ਹੁੰਦੇ ਨੇ। ਹਾਂ ਓਏ।
ਹਾਂਜੀ।
ਖੋਤਿਆਂ ਨੂੰ ਚਿੱਚੜ ਪੈਂਦੇ ਨੇ, ਸ਼ੇਰਾਂ ਨੂੰ ਚਿੱਚੜ ਨਹੀਂ ਪੈਂਦੇ।
ਕਿਉਂ ਸ਼ੇਰ ਜਾਨਵਰ ਨੇ? ਨਾ ਨਾ, ਜਾਓ ਜਾਓ ਜਾਓ, ਮੈਂ ਟਿਊਸ਼ਨ ਜਾਣਾ।
ਇੱਥੇ ਨਹਾਉਣ ਦਾ ਮਸਲਾ ਪਿਆ ਅੱਗੇ। ਹੋਰ।
ਹੈਗਾ ਵਿੱਚ।
ਨਹੀਂ ਤਾਂ ਧੱਕਾ ਲਾ ਕੇ ਲੈ ਜਾਣਗੇ।
ਵੀ।
ਲੈਣੇ ਟੋਪੀ ਧੁੱਪੇ ਕਿਉਂ ਪਾਈ ਹੈ?
ਆਓ ਜੀ ਜਾ ਕੀਤਾ।
ਮੈਂ ਤੇ ਬਣਾ ਲਿਆ ਅੱਧੀ ਬਾਲਟੀ ਪਾਣੀ ਦੇ ਨਾਲ।
ਦਿਮਾਗ ਇਹ ਟੋਪੀ ਪਾਈ ਇਹ ਦਿਮਾਗ ਨੂੰ ਗਰਮੈਸ਼ ਦੇਣ ਵਾਸਤੇ। ਇਹਦੇ ਗੁਰਨਾਜ ਨੂੰ ਵੱਖਰਾ ਹੀ ਵਕਤ ਪਿਆ। ਟੈਂਕੀ ਭਰ ਗਈ, ਪਾਣੀ ਡਿੱਗਣ ਦਿਆ। ਜਪਨੀਤ ਨਹਾਉਣ ਲੱਗੀ ਥੱਲੇ।
ਅੰਕਲ, ਮੇਰਾ ਹੁਲੀਆ
ਗੁਰਨਾਜ ਨਹਾਉਣ ਲੱਗਾ।
ਗੁਰਨਾਜ ਬੜਾ ਖੇਡਦਾ।
ਖੜਾ ਦੇ, ਖੜਾ ਦੇ ਥੱਲੇ।
ਨਹੀਂ ਨਹੀਂ, ਗਿੱਲੀ ਹੋ ਜਾਏਗੀ, ਨਹੀਂ।
ਸਾਈਡ ਤੇ ਖੜਾ, ਸਾਈਡ ਤੇ ਹਵਾ ਚੱਲ।
ਆ ਜਾਓ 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 ਜਾਓ।
ਮੁੱਕ ਗਿਆ ਪਾਣੀ, ਮੁੱਕ ਗਿਆ ਪਾਣੀ।
ਯਾ ਹੋਈ ਆਏ ਨਹੀਂ ਹੋਏ ਨਹੀਂ ਨਾ ਜਾਏ।
ਚਲੋ, ਗਟਰ ਸਾਡਾ ਫੁੱਲ ਹੋ ਗਿਆ, ਓਵਰਫਲੋ ਹੋਣ ਡਿਆ ਤੇ ਮਸਲਾ ਬਹੁਤ ਹੀ ਗੰਭੀਰ ਹੋ ਗਿਆ। ਤੇ ਹੁਣ ਵਿਚਾਰ ਚੱਲਣ ਦੇ ਹੀ ਕੀ ਕੀਤਾ ਜਾਵੇ, ਜਾਂ ਤੇ ਖੂਹੀ ਇੱਕ ਹੋਰ ਪਟਾਉਂਦੇ ਆ, ਕਿਉਂਕਿ ਸਾਡੀ ਕਲੋਨੀ ਸੀਵਰੇਜ ਦੀ ਜਿਹੜੀ ਸਪਲਾਈ ਨਹੀਂ ਹੈਗੀ, ਸੀਵਰੇਜ ਨਹੀਂ ਪਿਆ ਹੋਇਆ ਇੱਥੇ, ਖੂਹੀਆਂ ਹੀ ਨੇ, ਖੂਹੀਆਂ ਦੇ ਵਿੱਚ ਹੀ ਸਾਰਾ ਪਾਣੀ ਜਾਂਦਾ ਏ। ਜਾਂ ਤੇ ਖੂਹੀ ਹੋਰ ਪਟਾਈ ਜਾਏਗੀ। ਤੇ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ?
ਮੇਰਾ ਤੇ ਇਹ ਵਿਚਾਰ ਹੈ ਵੀ ਜਿਹੜੇ ਵਾਟਰ ਸਪਲਾਈ ਦੀਆਂ ਪਾਈਪਾਂ ਪਾਣ ਦੇ ਤੋਂ ਪਹਿਲਾਂ ਸੀਵਰੇਜ ਪਾਸ ਕਰਨਾ ਚਾਹੀਦਾ ਹੈ।
ਉਹ ਤੇ ਗਵਰਨਮੈਂਟ ਦੇ ਤੌਰ ਤੇ ਗੱਲ ਹੋ ਗਈ ਨਾ, ਫਿਰ ਹੁਣ ਆਪਾਂ ਕੀ ਕਰੀਏ?
ਆਪਾਂ ਇਹ ਕਰੀਏ ਵੀ ਇਹ ਤੇ ਬਿਲਕੁਲ ਨਹੀਂ ਕਰਨਾ ਜਿਹੜਾ ਤੁਸੀਂ ਕਹਿਣ ਦੇ ਕਿ ਵਾਸ਼ਿੰਗ ਮਸ਼ੀਨ ਛੱਤ ਤੇ ਰੱਖ ਦਈਏ, ਜੋ ਪਾਣੀ ਗਲੀ 'ਚ ਜਾਂਦਾ ਛੱਤ ਦਾ, ਉਹ ਕੰਮ ਨਹੀਂ ਹੋਣਾ ਪਾਸ, ਕਿਉਂਕਿ ਅੱਗੇ ਠੰਡ ਜ਼ਿਆਦਾ ਹੋ ਜਾਣੀ ਹੈ, ਛੱਤ ਤੇ ਕੱਪੜੇ ਨਹੀਂ ਧੁੱਪਦੇ, ਬਾਰਿਸ਼ ਵੀ ਪੈਣੀ ਹੈ, ਧੁੰਦ ਵੀ, ਹਵਾ ਵੀ ਚੱਲਦੀ ਹੈ।
ਜੀ।
ਠੀਕ ਹੈ, ਥੱਲੇ ਮਸਾਂ ਧੁੱਪਦੇ ਆ, ਉੱਪਰ ਨਹੀਂ ਜਾਏਗੀ ਵਾਸ਼ਿੰਗ ਮਸ਼ੀਨ। ਆਪਣਾ ਸੀਵਰੇਜ ਇੱਕ ਹੋਰ ਕਰ ਲਓ, ਕਿਉਂਕਿ ਇਹ ਤੇ ਹਜੇ ਮਹੀਨਾ ਡੇਢ ਹੀ ਹੋਇਆ ਖਾਲੀ ਕਰਾਇਆ ਸੀ, ਫੇਰ ਫੁੱਲ ਹੋ ਗਿਆ।
ਓਕੇ, ਫਿਰ ਫੁੱਲ ਹੋ ਗਿਆ। ਚਲੋ ਦੇਖਦੇ ਹਾਂ ਹੁਣ ਕੀ ਬਣਦਾ।
ਇਸ ਕਰਕੇ ਜਦੋਂ ਵੀ ਘਰ ਲਓ, ਪਹਿਲਾਂ ਚੈੱਕ ਕਰੋ ਕਿ ਸੀਵਰੇਜ ਪਿਆ ਹੋਇਆ ਜਾਂ ਨਹੀਂ,
ਹਾਂ, ਬਿਲਕੁਲ ਰਾਈਟ।
ਨਹੀਂ ਤੇ ਬੜੀ ਦਿੱਕਤ ਆਉਂਦੀ ਹੈ।
ਹਾਂ, ਦਿੱਕਤ ਤੇ ਆਉਂਦੀ ਹੈ।
ਕਹਿੰਦੇ ਕਿੱਥੇ ਰਹਿੰਦੇ? ਮੈਂ ਭਿੰਡਰ ਕਲੋਨੀ। ਭਿੰਡਰ ਕਲੋਨੀ ਚ ਕਿਉਂ ਰਹਿੰਦੇ? ਉੱਥੇ ਤਾਂ ਸੀਵਰੇਜ ਹੀ ਨਹੀਂ।
ਲਓ ਵੇਖ ਲਓ, ਚੰਡੀਗੜ੍ਹ ਤੱਕ ਚਰਚਾ ਹੈ ਕਿ ਪਿੰਡਰ ਕਲੋਨੀ 'ਚ ਸੀਵਰੇਜ ਹੈ ਨੀਗਾ।
ਹਾਂ,
ਡੈਡੀ ਦੱਸਣ ਨੇ ਕਿ ਚੰਡੀਗੜ੍ਹ ਗਏ ਸੀ ਤੇ ਪਾਰਕ 'ਚ ਉਹਨਾਂ ਨੂੰ ਇੱਕ ਲੇਡੀ ਮਿਲੀ ਸੀ ਤੇ ਉਹ ਉਹਨਾਂ ਦੇ ਪੇਕੇ ਹੀਗੇ ਸਮਾਣੇ 'ਚ। ਤੇ ਡੈਡੀ ਨੇ ਦੱਸਿਆ ਕਿ ਮੇਰੀ ਬੇਟੀ ਉੱਥੇ ਹੈ ਸਮਾਣੇ 'ਚ। ਤੇ ਕਹਿੰਦੇ ਸਮਾਣੇ 'ਚ ਕਿੱਥੇ ਰਹਿੰਦੇ ਨੇ? ਕਹਿੰਦੇ ਪਿੰਡਰ ਕਲੋਨੀ। ਕਹਿੰਦੇ ਪਿੰਡਰ ਕਲੋਨੀ 'ਚ ਕਿਉਂ ਰਹਿੰਦੇ ਨੇ, ਉੱਥੇ ਤੇ ਸੀਵਰੇਜ ਹੀ ਹੈ ਨੀਗਾ।
ਅੱਛਾ,
ਪਰ ਆਪਾਂ ਹਜੇ ਵੀ ਬਚ ਸਕਦੇ ਹਾਂ ਕਿਉਂਕਿ ਆਪਾਂ ਇੱਥੇ ਹਜੇ ਰੈਂਟ ਤੇ ਰਹਿਣ ਦੇ ਆ।
ਹਾਂ,
ਆਪਾਂ ਇਹੀ ਕਮੀਆਂ ਦੇਖਣ ਦੇ, ਜਦੋਂ ਆਪਾਂ ਆਪਣਾ ਘਰ ਲਾਂਗੇ ਸਾਰੀਆਂ ਕਮੀਆਂ ਜਿਹੜੀਆਂ ਪਹਿਲਾਂ ਚੈੱਕ ਕਰਾਂਗੇ, ਕੋਈ ਹੈ ਨਹੀਂ, ਫੇਰ ਡਨ ਕਰਾਂਗੇ।
ਬਿਲਕੁਲ ਠੀਕ ਆ। ਬਾਕੀ ਸੀਵਰੇਜ ਵੀ ਬੰਦ ਹੋ ਹੀ ਜਾਂਦੇ ਹੁੰਦੇ ਨੇ, ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਨਹੀਂ, ਉਹ ਤੇ ਗੱਲ ਸਹੀ ਹੈ, ਪਰ ਹੁਣ ਇੱਥੇ ਜੇ ਸੀਵਰੇਜ ਨਹੀਂ ਹੈਗਾ ਪ੍ਰੋਪਰ, ਉਹਦੀ ਵੇਸਟ ਦੀ ਨਹੀਂ ਕਿਤੇ ਲੱਗਣ ਡਿਆ ਹੈਗਾ, ਤੇ ਇਹਦੇ ਨਾਲ ਸਾਡਾ ਪੀਣ ਵਾਲਾ ਪਾਣੀ ਵੀ ਤੇ ਖਰਾਬ ਹੁੰਦਾ ਨਾ।
ਯੈਸ, ਫਰਕ ਤੇ ਪੈਂਦਾ ਹੀ ਹੈ।
ਫਰਕ ਤੇ ਪੈਂਦਾ ਹੀ ਹੈ। ਠੀਕ ਹੈ, ਕਿਉਂਕਿ ਸਾਰੇ ਹੀ ਜਿੰਨੇ ਵੀ ਇੱਥੇ ਸੀਵਰੇਜ ਦੇ ਜੇ ਉਹ ਪਟਾਏ ਹੋਏ ਨੇ ਵੈਲ ਜਾਂ ਖੂਹੀਆਂ ਜਿਹੜੀਆਂ ਪਟਾਈਆਂ, ਉਹ ਕੱਚੀਆਂ ਹੀ ਨੇ, ਪੱਕੀਆਂ ਤੇ ਹੈ ਨਹੀਂ, ਤੇ ਗੰਦਾ ਪਾਣੀ ਤੇ ਰਿਸਦਾ ਹੀ ਹੈ।
ਜੀ ਬਿਲਕੁਲ। ਤੇ ਚਲੋ ਹੁਣ ਸਪਰਾਊਟ ਤਿਆਰ ਹੋ ਗਏ ਨੇ, ਆਪਾਂ ਸਪਰਾਊਟ ਖਾ ਲਈਏ।
ਮੇਰੇ ਵੀ ਪਾ ਦਿਓ। ਅੱਜ ਬੜਾ ਲੇਟ ਹੋ ਗਏ ਆ, ਟਾਈਮ ਬੜਾ ਹੋ ਗਿਆ। ਟਾਈਮ ਹੋ ਚੱਲਿਆ 12:30, ਹਜੇ ਸਪਰਾਊਟਸ ਖਾਣੇ ਨੇ ਆਪਾਂ। ਅੱਜ ਸੀਵਰੇਜ ਦੇ ਚੱਕਰ 'ਚ ਸਾਰਾ ਕੁਝ ਹੀ ਲੇਟ ਹੋ ਗਿਆ। ਗੁਰਨਾਜ ਕਿੱਥੇ? ਗੁਰਨਾਜ ਨੂੰ ਵੀ ਲੈ ਆਉਣਾ ਸੀ, ਉਹਨੂੰ ਵੀ ਭੁੱਖੀ ਲੱਗੀ ਹੋਣੀ ਹੈ। ਅੰਗਦ, ਅੱਛਾ ਆ ਗਏ।
ਆਉਂਦੀ ਏ।
ਖੇਡੀਆਂ ਖੇਡੀਆਂ ਇਹਨੂੰ ਗੁਰਨਾਜ ਨੂੰ ਆਪਣੇ ਹੁਣ ਫਰੈਂਡਸ ਮਿਲ ਗਏ ਨੇ ਨਾ ਬਾਹਰ ਦੋ ਤਿੰਨ। ਗੁਰਨਾਜ ਦੀ ਏਜ ਦੇ। ਹਾਂ ਹਾਂ ਹਾਂ, ਉਰੇ ਆਓ, ਉਰੇ ਇੱਧਰ ਆਓ। ਗਿਆ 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 ਗਿਆ, ਫੇਰ ਫੇਰ ਫੇਰ। ਮੰਮਾ ਕੋਲ ਆਓ ਹੁਣ, ਮੰਮਾ ਕੋਲ। ਤੂੰ ਖਾਣਾ ਪੀਣਾ ਨਹੀਂ ਕੁਛ ਵੀ? ਭੁੱਖੀਆਂ ਨਹੀਂ ਲੱਗੀਆਂ? ਹਾਂ, ਖਾਣਾ ਹੈ ਨਾ। ਚੀਜੀ ਚੀਜੀ,
ਅੰਗਦ ਖਾਓ ਤੁਸੀਂ ਸਪਰਾਊਟ ਪੁੱਤ।
ਹਾਂ ਚੀਜੀ ਖਾਈਏ।
ਲੋ ਜੀ ਦੋਸਤੋ, ਸੀਵਰੇਜ ਦਾ ਮਸਲਾ ਤੇ ਹੱਲ ਨਹੀਂ ਹੋਇਆ। ਅੱਜ ਟਰੈਕਟਰ ਵੀ ਸੱਦਿਆ ਸੀ, ਉਹ ਟੈਂਕਰ ਵਾਲੇ ਜਿਹੜੇ ਸੀਵਰੇਜ ਸਾਫ਼ ਕਰਦੇ ਨੇ, ਅੱਜ ਉਹ ਵੀ ਨਹੀਂ ਆਇਆ। ਬਾਕੀ ਪਾਣੀ ਦਾ ਲੈਵਲ ਥੋੜਾ ਥੱਲੇ ਹੋ ਗਿਆ, ਪਾਣੀ ਚੱਲਣ ਲੱਗ ਪਿਆ। ਕੱਲ ਨੂੰ ਦੇਖਦੇ ਆ ਉਹਦਾ ਕੀ ਕਰਨਾ। ਸੋ ਆਸ ਕਰਦੇ ਆ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਆ ਨਵੇਂ ਵਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।